ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੱਸ ਸਕਦੇ, ਤੇ ਜੇ ਸਾਡੇ ਬੱਚੇ ਬੇਅਕਲੇ ਹੋ ਗਏ ਨਾ, ਆਪਣੇ ਇਤਿਹਾਸ ਨੂੰ ਭੁੱਲ ਗਏ, ਆਪਣੇ ਵਿਰਸੇ ਨੂੰ ਭੁੱਲ ਗਏ, ਤੇ ਆਉਣ ਵਾਲੇ ਜਨਮਾਂ 'ਚ ਉਹਨਾਂ ਨੂੰ ਕੋਈ ਵੀ ਢੋਈ ਨਹੀਂ ਮਿਲਣੀ ਹੈਗੀ। ਸਿਆਣੇ ਨਿਹੰਗ ਸਿੰਘ ਵਧੀਆ ਕਰਨ, ਜਿਹੜਾ ਕੋਈ ਨਿਹੰਗ ਨਿਹੰਗ ਹੁੱਲੜਬਾਜ਼ੀ ਕਰਦਾ ਉਹਨਾਂ ਤੇ ਵੀ ਅਸੀਂ ਕੰਟਰੋਲ ਕਰੀਏ। ਜਿਹੜਾ ਯੂਥ ਆ ਕੇ ਗਲਤ ਕੰਮ ਕਰਦਾ ਜਾਂ ਹੁੱਲੜਬਾਜ਼ੀ ਕਰਦਾ ਹੈ ਜਾਂ ਟਰੈਕਟਰ ਦੇ ਰੇਸਾਂ ਦੇਣੀਆਂ, ਟਰੈਕਟਰ ਭਜਾਉਣੇ, ਸਾਨੂੰ ਇਹ ਵੇਖੋ ਵੀ ਯਾਰ ਸਾਡਾ ਇਤਿਹਾਸ ਕੀ ਹੈ। ਤੇ ਸਰਕਾਰ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਤੁਸੀਂ ਦਿਨ ਮਨਾਉਣਾ ਹੈ, ਮਨਾਓ, ਬੜੀ ਵਧੀਆ ਗੱਲ ਹੈ। ਜੇ ਤੁਸੀਂ ਇੱਕ ਨਾਂ ਹੀ ਬਦਲਣਾ ਹੈ, ਦੇਖੋ ਜਦੋਂ ਆਪਾਂ ਕੰਮ ਕਰਨਾ ਹੀ ਹੈ, ਤੇ ਜੇ ਸਾਰੇ ਲੋਕ ਕਹਿੰਦੇ ਤੁਸੀਂ ਨਾਂ ਬਦਲੋ, ਜਿੱਥੇ ਬਾਲ ਵੀਰ ਦਿਵਸ ਮਨਾ ਰਹੇ ਹੋ ਉੱਥੇ ਸਾਹਿਬਜ਼ਾਦੇ ਸ਼ਹੀਦੀ ਦਿਵਸ ਕਰ ਦਿਓ। ਹੁਣ ਇੱਥੇ ਬੜੇ ਢਾਡੀਆਂ ਨੇ ਚੀਕਾਂ ਮਾਰਨੀਆਂ, ਬੜੇ ਪ੍ਰਚਾਰਕਾਂ ਨੇ ਮਾਰਨੀਆਂ, ਬੜੇ ਵਿਦਵਾਨਾਂ ਨੇ ਮਾਰਨੀਆਂ। ਸਾਰੇ ਧਿਆਨ ਦਿਓ ਇਹ ਵਿਚਾਰ ਤੇ, ਕਿਉਂਕਿ ਬੜੇ ਧਿਆਨ ਨਾਲ ਸੁਣਨਾ ਸਾਰੇ ਪ੍ਰਚਾਰਕਾਂ ਨੇ ਕਿ ਜੇ ਬਾਬਾ ਸੰਗਤ ਸਿੰਘ ਜੀ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ, ਉਹਨਾਂ ਦੀ ਯਾਦਗਾਰ ਕਿਉਂ ਨਹੀਂ ਅੱਜ ਤੱਕ ਬਣੀ? ਬੜਾ ਵੱਡਾ ਵਿਸ਼ਾ ਹੈ। ਆਪਾਂ ਲੜੋ ਨਾ ਆਪਸ 'ਚ, ਇਤਿਹਾਸ ਤੇ ਜਾਓ। ਜੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਸ਼ਹੀਦ ਹੋਏ ਤੇ ਉਹਨਾਂ ਦਾ ਸਥਾਨ ਉੱਥੇ ਡੇਢ ਸੌ ਸਾਲ ਦਾ ਕਿਵੇਂ ਖੜਾ ਹੈ? ਤੇ ਬਾਬਾ ਸੰਗਤ ਸਿੰਘ ਦਾ ਸ਼ਹੀਦੀ ਸਥਾਨ ਕਿਉਂ ਨਹੀਂ ਹੋਇਆ? ਬੀਬੀ ਦਲੇਰ ਕੌਰ ਏਡੀ ਵੱਡੀ ਪ੍ਰਚਾਰਕ ਆ, ਇੰਟਰਨੈਸ਼ਨਲ ਏ, ਗੱਲਾਂ ਕਰਦੀ ਏ ਕਿ ਸੰਤਾਲੀਆ ਦੀ। ਸਾਡੀ ਭੈਣ, ਰੋਣ ਦਾ ਕੀ ਮਸਲਾ ਹੈ? ਇਹ ਕਹਿੰਦੇ ਸਾਡੀ ਪੁਰਖਾਂ ਦੀ ਮਰਿਆਦਾ ਹੈ। ਬੀਬੀ ਦਲੇਰ ਕੌਰ ਜੀ, ਪੁਰਖਾਂ ਦੀ ਮਰਿਆਦਾ ਨਾ ਮੰਨੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਿਆਦਾ ਮੰਨੋ। ਉਹ ਭੁੱਚੋ ਵਾਲਾ ਟੁੱਚੂ ਸਾਧ ਕੁਰਸੀ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਹਿ ਗਿਆ, ਬਹਿ ਗਿਆ। ਤੇ ਕੀ ਉਸ ਟਾਈਮ bibi daler kaur ਬੋਲੀ? ਪੰਥ ਦੇ dhadi ਪ੍ਰਚਾਰਕ ਪੰਜਾਹ ਜਥੇ ਨੇ ਟੋਪ ਦੇ ਇੰਟਰਨੈਸ਼ਨਲ ਬੋਲੇ? ਕਿੱਡੀਆਂ ਸੰਪਰਦਾਵਾਂ ਕੋਈ ਬੋਲੀਆਂ? ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਤੁਸੀਂ ਭੁੱਲ ਗਏ, ਇੱਕ ਸਾਧ ਦੇ ਖਿਲਾਫ ਨਹੀਂ ਬੋਲੇ। ਜੇ ਅੱਜ ਇੱਕ ਬੀਬੀ ਨੂੰ ਕਿਸੇ ਨੇ ਸਵਾਲ ਪੁੱਛ ਲਿਆ, ਸਾਰਾ ਪੰਜਾਬ ਚੀਕਾਂ ਮਾਰ ਰਿਹਾ। ਉਹ ਹਰਮੰਦਰ ਸਾਹਿਬ ਜਿੱਥੇ ਕਿ ਚਾਰ ਦਰਵਾਜ਼ੇ ਚਾਰਾਂ ਵਰਨਾਂ ਦੇ, ਕੋਈ ਆਵੇ ਕੋਈ ਜਾਤ ਪਾਤ ਨਹੀਂ, ਲੰਗਰ ਦੀ ਪੰਗਤ ਇੱਕ, ਚਾਰ ਪੰਜ ਤਖਤ ਏ, ਉੱਥੇ ਅੰਮ੍ਰਿਤ ਇੱਕ ਬਾਟੇ ਛਕਾਇਆ ਜਾਂਦਾ ਹੈ। ਤੇ ਉਹ ਸਾਧ ਕਹਿ ਰਿਹਾ ਵੀ ਸਾਡੀ ਚ ਜਾਤ ਪਾਤ ਹੁੰਦੀ ਸੀ।
ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਆ, ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਸਿਜਦਾ ਕਰ ਰਹੀ ਆ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਇਸ ਧਰਤੀ ਤੇ ਪਹੁੰਚ ਗਈਆਂ ਨੇ, ਪੜਾਅ ਲੱਗਿਆ ਹੋਇਆ ਤੇ ਦੂਜੇ ਪਾਸੇ ਸੰਗਤ ਵੀ ਲਗਾਤਾਰ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਅੱਜ ਸੰਗਤਾਂ ਪਹੁੰਚ ਰਹੀਆਂ ਨਤਮਸਤਕ ਹੋਣ ਦੇ ਲਈ, ਛੋਟੇ ਸਾਹਿਬਜ਼ਾਦਿਆਂ ਨੂੰ ਸਿਜਦਾ ਕਰ ਰਹੀਆਂ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਪੜਾਅ ਲਾ ਕੇ ਬੈਠੀਆਂ।
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਅਨੰਦਪੁਰ ਸਾਹਿਬ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਘੇਰਾ ਪਿਆ ਕਿਹੜਾ ਸਮਾਂ ਸੀਗਾ, ਕਿੱਡਾ ਵੱਡਾ ਘੇਰਾ, ਭੁੱਖੇ ਤਿਹਾਏ ਰਹਿਣਾ, ਉਸ ਤੋਂ ਬਾਅਦ ਅਨੰਦਪੁਰ ਸਾਹਿਬ ਛੱਡਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਸਰਸਾ ਤੇ ਪਰਿਵਾਰ ਦਾ ਵਿਛੋੜਾ ਪੈਣਾ, ਕਿੰਨੇ ਸਿੰਘ ਸ਼ਹੀਦ ਹੋਣੇ, ਫਿਰ ਚਮਕੌਰ ਸਾਹਿਬ ਦੀ ਗੜ੍ਹੀ ਦੀ ਸ਼ਹੀਦੀ, ਜਿੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਹੋਰ ਚਾਲੀ ਸਿੰਘ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ, ਉਹਨਾਂ ਦਾ ਕਿੱਡਾ ਵੱਡਾ ਸਥਾਨ ਹੈ ਉੱਥੇ, ਜਿੰਨੇ ਵੀ ਸਰਹੰਦ ਦੇ ਸ਼ਹੀਦ। ਉਸੇ ਤਰ੍ਹਾਂ ਹੀ ਅੱਜ ਆਪਾਂ ਬਾਬਾ ਫਤਿਹਗੜ੍ਹ ਸਾਹਿਬ, ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਬੱਚੇ ਚਾਰ ਸਾਲ ਦੇ ਸ਼ਹੀਦ ਹੋਏ, ਸਰਹੰਦ ਦੇ ਸ਼ਹੀਦ। ਦੇਖੋ ਕਿੱਡਾ ਵੱਡਾ ਸਾਡਾ ਇਤਿਹਾਸ ਆ। ਜੇ ਅੱਜ ਸਾਡੇ ਪਰਿਵਾਰ, ਸਾਡੇ ਬੱਚੇ ਸਾਡੇ ਵਿਰਸੇ ਦੇ ਨਾਲ, ਸਾਡੇ ਇਤਿਹਾਸ ਦੇ ਨਾਲ ਜੁੜਨ, ਦੇਖੋ ਬੜੀ ਵੱਡੀ ਗੱਲ ਇਹ, ਆਪਾਂ ਪਲ ਯਾਦ ਨਹੀਂ ਕਰ ਸਕਦੇ ਕਿਹੜਾ ਸਮਾਂ ਸੀਗਾ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਦਾ ਵਿਛੋੜਾ ਪਿਆ। ਕਿੰਨਾ ਠੰਡ ਦਾ ਸਮਾਂ, ਕਿੰਨਾ ਉਸ ਟਾਈਮ ਤੇ ਜੰਗ ਸੀਗਾ ਭਿਆਨਕ, ਕਿੰਨੀਆਂ ਸਿੰਘਾਂ ਦੀਆਂ ਸ਼ਹੀਦੀਆਂ, ਪਰਿਵਾਰ ਵਿਛੜਨਾ, ਮਾਤਾ ਨੇ ਬੱਚੇ ਲੈ ਕੇ ਵਿਛੜਨਾ। ਦੇਖੋ ਸਾਨੂੰ ਸਾਰਿਆਂ ਨੂੰ ਯਾਦ ਕਰਨਾ ਚਾਹੀਦਾ, ਉਹ ਪਲ ਯਾਦ ਕਰਨੇ ਚਾਹੀਦੇ ਆ। ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੱਸ ਸਕਦੇ, ਤੇ ਜੇ ਸਾਡੇ ਬੱਚੇ ਬੇਅਕਲੇ ਹੋ ਗਏ ਨਾ, ਆਪਣੇ ਇਤਿਹਾਸ ਨੂੰ ਭੁੱਲ ਗਏ, ਆਪਣੇ ਵਿਰਸੇ ਨੂੰ ਭੁੱਲ ਗਏ, ਤੇ ਆਉਣ ਵਾਲੇ ਜਨਮਾਂ 'ਚ ਉਹਨਾਂ ਨੂੰ ਕੋਈ ਵੀ ਢੋਈ ਨਹੀਂ ਮਿਲਣੀ ਹੈਗੀ। ਅੱਜ ਸਾਨੂੰ ਆਪਣਾ ਇਤਿਹਾਸ ਪਛਾਣਨ ਦੀ ਲੋੜ ਏ। ਆਪਣੀਆਂ ਜਿੰਨੀਆਂ ਧੀਆਂ, ਸਾਡੇ ਬੱਚੇ, ਜਿੰਨਾ ਯੂਥ, ਤੇ ਜੇ ਉਹ ਸਾਹਿਬਜ਼ਾਦਿਆਂ ਨੂੰ ਵਿਚਾਰ ਗਏ ਤੇ ਉਹਨਾਂ ਨੂੰ ਇਤਿਹਾਸ ਪੜ੍ਹ ਗਏ ਵੀ ਕੀ ਉਹਨਾਂ ਦਾ ਜੀਵਨ ਸੀ, ਉਹਨਾਂ ਨੇ ਕਾਹਦੇ ਲਈ ਕੁਰਬਾਨੀ ਕੀਤੀ। ਇਨ ਪੁੱਤਰੋ ਕੇ ਕਾਰਨੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਪਰਿਵਾਰ ਵਾਰ ਕੇ, ਸਰਬੰਸ ਵਾਰ ਕੇ ਸਾਨੂੰ ਜੇ ਆਜ਼ਾਦੀ ਦਿੱਤੀ ਏ ਬਹਿਣ ਦੀ, ਖਲੋਣ ਦੀ, ਇਹ ਦਸਤਾਰ ਸਜਾਉਣ ਦੀ, ਜਾਂ ਸ਼ਸਤਰ ਰੱਖਣ ਦੀ, ਜਾਂ ਘੋੜੇ ਤੇ ਚੜ੍ਹਨ ਦੀ, ਤੇ ਜੇ ਅੱਜ ਵੀ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਭੁੱਲ ਗਏ, ਉਹਨਾਂ ਦੀਆਂ ਪਰਿਵਾਰਾਂ ਦੀਆਂ ਸ਼ਹੀਦੀਆਂ ਭੁੱਲ ਗਏ, ਤੇ ਸਾਡੇ ਤੇ ਬੜੀ ਵੱਡੀ ਲਾਹਨਤ ਵਾਲੀ ਗੱਲ ਹੈ।
ਅੱਜ ਕਈ ਹਾਦਸੇ ਵੀ ਵਾਪਰ ਰਹੇ ਨੇ, ਜਿਵੇਂ ਟਰੈਕਟਰ ਬਹੁਤ ਭਜਾ ਰਹੇ ਨੌਜਵਾਨ, ਦੋ ਹਾਦਸੇ ਵਾਪਰ ਗਏ ਨੇ ਹੁਣ ਤੱਕ, ਇੱਕ ਕੁਰੂਕਸ਼ੇਤਰ ਵਾਪਰਿਆ, ਅੱਜ ਇੱਕ ਮੌਤ ਵੀ ਹੋ ਗਈ ਹੈ। ਕੀ ਕਹਿਣਾ ਚਾਹੁੰਦੇ ਹੋ? ਕਈ ਵਾਰ ਬਹੁਤ ਜ਼ਿਆਦਾ ਟਰੈਕਟਰ ਭਜਾਏ ਹੁੰਦੇ ਨੇ, ਹਾਦਸੇ ਵਾਪਰ ਜਾਂਦੇ ਨੌਜਵਾਨਾਂ ਨੇ।
ਦੇਖੋ ਬੜੀ ਵੱਡੀ ਗੱਲ ਇਹ, ਸਾਡੇ ਨੌਜਵਾਨਾਂ ਨੂੰ ਸੂਝ ਲੈਣੀ ਚਾਹੀਦੀ, ਇੱਥੋਂ ਆ ਕੇ ਕੁਛ ਸਿੱਖਣਾ ਚਾਹੀਦਾ। ਜਿਹੜੀ ਅਸੀਂ ਹੁੱਲੜਬਾਜ਼ੀ ਕਰਦੇ ਹਾਂ ਜਾਂ ਟਰੈਕਟਰ ਭਜਾਉਂਦੇ ਹਾਂ ਜਾਂ ਡੈਕ ਲਾਉਂਦੇ ਵੱਡੇ ਵੱਡੇ, ਬਹੁਤ ਮਾੜੀ ਗੱਲ ਹੈ।
ਬਹੁਤ ਹਾਂ ਸਪੀਕਰ ਵੱਡੇ ਵੱਡੇ,
ਦੇਖੋ ਅਸੀਂ ਆਪਣੇ ਨਿਹੰਗਾ ਸਿੰਘਾਂ ਨੂੰ ਵੀ ਕਹਿੰਦੇ ਹਾਂ, ਜੇ ਕੋਈ ਸਾਡਾ ਨਿਹੰਗ ਸਿੰਘ ਵੀ ਗਲਤ ਕੰਮ ਕਰਦਾ ਹੈ ਜਾਂ ਕੋਈ ਸ਼ਰਾਰਤਬਾਜ਼ੀ ਕਰਦਾ ਜਾਂ ਲੋਕਾਂ ਦੇ ਨਾਲ ਨਜਾਇਜ਼ ਲੜਦਾ, ਅਸੀਂ ਨਿਹੰਗ ਸਿੰਘਾਂ ਨੂੰ ਵੀ ਨੱਥ ਪਾਉਣ ਦੀ ਕੋਸ਼ਿਸ਼ ਕਰਦੇ ਜਿਹੜੇ ਗਲਤ ਕਰਦੇ ਆ। ਸਿਆਣੇ ਨਿਹੰਗ ਸਿੰਘ ਵਧੀਆ ਕਰਨ, ਜਿਹੜਾ ਕੋਈ ਨਿਹੰਗ ਨਿਹੰਗ ਹੁੱਲੜਬਾਜ਼ੀ ਕਰਦਾ ਉਹਨਾਂ ਤੇ ਵੀ ਅਸੀਂ ਕੰਟਰੋਲ ਕਰੀਏ। ਜਿਹੜਾ ਯੂਥ ਆ ਕੇ ਗਲਤ ਕੰਮ ਕਰਦਾ ਜਾਂ ਹੁੱਲੜਬਾਜ਼ੀ ਕਰਦਾ ਹੈ ਜਾਂ ਟਰੈਕਟਰ ਦੇ ਰੇਸਾਂ ਦੇਣੀਆਂ, ਟਰੈਕਟਰ ਭਜਾਉਣੇ, ਸਾਨੂੰ ਇਹ ਵੇਖੋ ਵੀ ਯਾਰ ਸਾਡਾ ਇਤਿਹਾਸ ਕੀ ਆ। ਅੱਜ ਦੇ ਪਲ ਅਸੀਂ ਯਾਦ ਕਰੋ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਨੀਹਾਂ 'ਚ ਚਿਣੇ, ਕਿੰਨੇ ਤਸੀਹੇ ਦਿੱਤੇ। ਮਾਤਾ ਗੁਜਰ ਕੌਰ ਦੇਖੋ ਜਿਹੜੀ ਨਿੱਕੇ ਨਿੱਕੇ ਬੱਚਿਆਂ ਨੂੰ ਤਿਆਰ ਕਰਕੇ ਤੋਰ ਰਹੀ, ਕਾਹਦੇ ਵਾਸਤੇ? ਸ਼ਹੀਦੀਆਂ ਪਾਉਣ ਲਈ, ਸਾਨੂੰ ਬਚਾਉਣ ਲਈ। ਜੇ ਅੱਜ ਭਾਰਤ ਦੇਸ਼ ਸਾਹ ਲੈ ਰਿਹਾ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕੁਰਬਾਨੀ ਕਰਕੇ। ਨਾ ਬਾਤ ਕਰੂ ਅਬ ਕੀ, ਨਾ ਬਾਤ ਕਰੂ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਅੱਜ ਅੱਲਾ ਅੱਲਾ ਹੁੰਦੀ ਇੱਥੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਬੰਸ ਵਾਰਿਆ ਹੈ, ਪਰਿਵਾਰ ਵਾਰਿਆ ਹੈ, ਪਿਤਾ ਵਾਰਿਆ ਹੈ, ਤੇ ਅੱਜ ਭਾਰਤ ਦੇਸ਼ ਜਿਹੜਾ ਆਜ਼ਾਦੀ ਦਾ ਨਿੱਘ ਮਾਣ ਰਿਹਾ ਹੈ।
ਵੀਰ ਬਾਲ ਦਿਵਸ ਮਨਾਇਆ ਜਾ ਰਿਹਾ, ਪਰ ਮੰਗ ਉੱਠ ਰਹੀ ਆ ਕਿ ਸਾਹਿਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ। ਮੰਗ ਵੱਡੇ ਪੱਧਰ ਤੇ ਉੱਠ ਰਹੀ ਆ, ਕੀ ਕਹਿਣਾ ਚਾਹੁੰਦੇ ਹੋ ਕੇਂਦਰ ਦੀ ਸਰਕਾਰ ਨੂੰ?
ਦੇਖੋ, ਸਰਕਾਰ ਜੇ ਕੋਈ ਚੰਗਾ ਕੰਮ ਕਰਦੀ ਆ ਤੇ ਸਰਕਾਰ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਤੁਸੀਂ ਦਿਨ ਮਨਾਉਣਾ ਹੈ, ਮਨਾਓ, ਬੜੀ ਵਧੀਆ ਗੱਲ ਆ। ਜੇ ਤੁਸੀਂ ਇੱਕ ਨਾਂ ਹੀ ਬਦਲਣਾ ਹੈ, ਦੇਖੋ ਜਦੋਂ ਆਪਾਂ ਕੰਮ ਕਰਨਾ ਹੀ ਹੈ ਤੇ ਜੇ ਸਾਰੇ ਲੋਕ ਕਹਿੰਦੇ ਤੁਸੀਂ ਨਾਂ ਬਦਲੋ, ਜਿੱਥੇ ਬਾਲ ਵੀਰ ਦਿਵਸ ਮਨਾ ਰਹੇ ਹੋ ਉੱਥੇ ਸਾਹਿਬਜ਼ਾਦੇ ਸ਼ਹੀਦੀ ਦਿਵਸ ਕਰ ਦਿਓ। ਜਦੋਂ ਆਪਾਂ ਮਨਾਉਣਾ ਹੀ, ਦੇਖੋ ਤੁਸੀਂ ਕੋਈ ਕੰਮ ਕਰਨਾ, ਤੁਸੀਂ ਖਰਚਾ ਹੀ ਕਰਨਾ, ਤੇ ਉਹ ਜੇ ਚੰਗੇ ਕੰਮ ਲਈ ਕਰੋਗੇ ਤੇ ਜੇ ਸੰਗਤ ਨੂੰ ਨਾਲ ਲੈ ਕੇ ਚੱਲੋਗੇ, ਉਹ 'ਚ ਆਪਣੀ ਸੋਭਾ ਹੀ ਹੈ। ਜੇ ਮੋਦੀ ਸਾਹਿਬ ਜਾਂ ਬੀਜੇਪੀ ਸਰਕਾਰ ਅੱਜ ਵਧੀਆ ਦਿਨ ਮਨਾ ਰਹੀ ਸਾਹਿਬਜ਼ਾਦਿਆਂ ਦਾ, ਬੜੀ ਚੰਗੀ ਗੱਲ ਆ, ਕਿਉਂਕਿ ਜੇ ਹਿੰਦੂ ਧਰਮ ਜੇ ਜਨੇਊ ਗੁਰੂ ਤੇਗ ਗੁਰੂ ਨਾਨਕ ਪਾਤਸ਼ਾਹ ਨੇ ਨਹੀਂ ਪਾਇਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਲੈਣ ਵੀ ਨਹੀਂ ਦਿੱਤਾ ਇਹਨਾਂ ਦਾ। ਤੇ ਇਸ ਕਰਕੇ ਬਾਲ ਵੀਰ ਦਿਵਸ ਨੂੰ ਜੇ ਤੁਸੀਂ ਸਾਹਿਬਜ਼ਾਦਾ ਸ਼ਹੀਦੀ ਦਿਵਸ ਮਨਾ ਦਿਓ ਤੇ ਉਹਦੇ 'ਚ ਕੀ ਫਰਕ ਪੈਂਦਾ? ਸਾਰੀ ਦੁਨੀਆ ਖੁਸ਼ ਆ, ਨਾਲੇ ਸਿੱਖ ਕੌਮ ਦਾ ਸਿਰ ਉੱਚਾ ਹੁੰਦਾ, ਨਾਲੇ ਤੁਹਾਡਾ ਉੱਚਾ ਹੁੰਦਾ। ਇਸ ਕਰਕੇ ਸਾਹਿਬਜ਼ਾਦਾ ਸ਼ਹੀਦੀ ਦਿਵਸ ਮਨਾਓ, ਚੜ੍ਹਦੀ ਕਲਾ 'ਚ।
ਬਿਲਕੁਲ ਬਾਬਾ ਜੀ, ਇਸੇ ਦੌਰਾਨ ਇੱਕ ਵਿਵਾਦ ਵੀ ਉੱਠਿਆ Bibi Daler Kaur Khalsa, ਤੁਸੀਂ ਦੇਖਿਆ ਵੱਡੇ ਪੱਧਰ ਤੇ ਚੱਲ ਰਿਹਾ ਉਹ ਕੰਟਰੋਵਰਸੀ, ਵਾਦ ਵਿਵਾਦ ਕਿ ਕਲਗੀ ਤੋੜਾ ਕਿਸ ਨੂੰ ਦਿੱਤਾ ਸੀ ਗੁਰੂ ਸਾਹਿਬ ਨੇ। ਇਹ ਕਿਸ ਤਰੀਕੇ ਦੇ ਨਾਲ ਇਹ ਵਿਵਾਦ ਛੇੜਿਆ ਜਾ ਰਿਹਾ, ਇਤਿਹਾਸ ਕਹਿੰਦਾ ਕੀ ਹੈ?
ਦੇਖੋ, ਗੱਲ ਬੜੇ ਧਿਆਨ ਨਾਲ ਸੁਣਿਓ ਸਾਰੇ। ਹੁਣ ਇੱਥੇ ਬੜੇ ਢਾਡੀਆਂ ਨੇ ਚੀਕਾਂ ਮਾਰਨੀਆਂ, ਬੜੇ ਪ੍ਰਚਾਰਕਾਂ ਨੇ ਮਾਰਨੀਆਂ, ਬੜੇ ਵਿਦਵਾਨਾਂ ਨੇ ਮਾਰਨੀਆਂ, ਪਰ ਇਤਿਹਾਸ ਦੇ ਨਾਲ ਜੁੜੋ। ਤੁਸੀਂ ਚਮਕੌਰ ਸਾਹਿਬ 'ਚ ਜਾਂਦੇ ਜੇ, ਚਮਕੌਰ ਸਾਹਿਬ 'ਚ ਕਿੰਨੇ ਇਤਿਹਾਸਕ ਸਥਾਨ ਹੈ ਜਿੱਥੇ ਸਾਹਿਬਜ਼ਾਦਾ ਦਾ ਸਥਾਨ ਗੜ੍ਹੀ ਸਾਹਿਬ ਆ, ਉਹਦੇ ਨਾਲ ਹੀ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਭਾਈ ਜੇਤਾ ਜੀ ਦਾ ਸਥਾਨ ਹੈਗਾ ਨਾ। ਸੰਨ ਅੱਸੀ ਤੋਂ ਸੱਤ ਮੰਜ਼ਿਲਾ ਉਹ ਸਥਾਨ ਬਣਿਆ ਹੈ। ਉਹਦੇ ਤੋਂ ਪਹਿਲਾਂ ਵੀ ਡੇਢ ਸੌ ਸਾਲ ਤੋਂ ਜਥੇਬੰਦੀ ਉੱਥੇ ਸੰਤ ਬਾਬਾ ਪ੍ਰੀਤਮ ਸਿੰਘ ਜੀ ਸੇਵਾ ਕਰ ਰਹੇ ਸੀ। ਜਥੇਬੰਦੀ ਦੇ ਹੈੱਡ ਆਫਿਸ ਆ ਸਾਡੇ ਦਲ ਪੰਥ ਦਾ। ਡੇਢ ਸੌ ਸਾਲ ਤੋਂ ਉਹ ਦਲ ਅਸੀਂ ਸੇਵਾ ਕਰ ਰਹੇ ਉਸ ਸਥਾਨ ਦੀ, ਸ਼ਹੀਦੀ ਬੁਰਜ ਗੁਰਦੁਆਰਾ ਸਾਹਿਬ ਦੀ, ਬਾਬਾ ਜੀਵਨ ਸਿੰਘ ਦਾ ਸ਼ਹੀਦੀ ਸਥਾਨ। ਦੇਖੋ, ਅਸੀਂ ਲੜਾਈ ਕਲਗੇ ਤੋੜੀ ਦੇਣਾ ਪਾਓ। ਜੇ ਬਾਬਾ ਸੰਗਤ ਸਿੰਘ ਸੀ ਉਹ ਵੀ ਕੌਮ ਦਾ ਜਰਨੈਲ, ਬਾਬਾ ਜੀਵਨ ਸਿੰਘ ਉਹ ਵੀ ਕੌਮ ਦਾ ਜਰਨੈਲ। ਸਾਰੇ ਧਿਆਨ ਦਿਓ ਇਹ ਵਿਚਾਰ ਤੇ, ਕਿਉਂਕਿ ਬੜੇ ਧਿਆਨ ਨਾਲ ਸੁਣਨਾ ਸਾਰੇ ਪ੍ਰਚਾਰਕਾਂ ਨੇ ਕਿ ਜੇ ਬਾਬਾ ਸੰਗਤ ਸਿੰਘ ਜੀ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ, ਉਹਨਾਂ ਦੀ ਯਾਦਗਾਰ ਕਿਉਂ ਨਹੀਂ ਅੱਜ ਤੱਕ ਬਣੀ? ਬੜਾ ਵੱਡਾ ਵਿਸ਼ਾ ਹੈ। ਆਪਾਂ ਲੜੋ ਨਾ ਆਪਸ 'ਚ, ਇਤਿਹਾਸ ਤੇ ਜਾਓ। ਜੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਸ਼ਹੀਦ ਹੋਏ ਤੇ ਉਹਨਾਂ ਦਾ ਸਥਾਨ ਉੱਥੇ ਡੇਢ ਸੌ ਸਾਲ ਦਾ ਕਿਵੇਂ ਖੜਾ ਹੈ? ਤੇ ਬਾਬਾ ਸੰਗਤ ਸਿੰਘ ਦਾ ਸ਼ਹੀਦੀ ਸਥਾਨ ਕਿਉਂ ਨਹੀਂ ਹੋਇਆ ਉੱਥੇ? ਕਲਗੀ ਤੋੜੇ ਦਾ ਵਿਸ਼ਾ ਛੱਡੋ, ਤੁਸੀਂ ਸ਼ਹੀਦੀ ਦੀ ਆਓ। ਚਮਕੌਰ ਗੜੀ ਦੇ ਅਖੀਰਲੀ ਸ਼ਹੀਦ ਜੇ ਬਾਬਾ ਜੀਵਨ ਸਿੰਘ ਉੱਥੇ ਹੋਏ ਤੇ ਉਹਨਾਂ ਦਾ ਸਥਾਨ ਬਣਿਆ, ਤੇ ਉੱਥੇ ਬਾਬਾ ਸੰਗਤ ਸਿੰਘ ਦਾ ਸਥਾਨ ਵੀ ਜ਼ਰੂਰ ਹੋਣਾ ਚਾਹੀਦਾ ਜੀ, ਕਿਉਂਕਿ ਐਡਾ ਵੱਡਾ ਇਤਿਹਾਸ ਜੇ ਕਲਗੀ ਤੋੜਾ ਦਿੱਤਾ, ਉੱਥੇ ਸ਼ਹੀਦੀ ਹੋਈ, ਉਹਨਾਂ ਦੀ ਜਗ੍ਹਾ ਕਿਉਂ ਨਹੀਂ ਬਣੀ? ਬੀਬੀ ਸ਼ਰਨ ਕੌਰ ਨੇ ਸ਼ਹੀਦੀਆਂ ਕੀਤੀਆਂ, ਸੰਸਕਾਰ ਤੇ ਕੋਈ ਚੰਗਾ ਉਹਦਾ ਸਥਾਨ ਬਣਿਆ ਰਿਹਾ ਤੇ ਬਣਿਆ ਨਾ। ਜੇ ਬਾਬਾ ਜੀਵਨ ਸਿੰਘ ਦਾ ਪੁਰਾਤਨ ਸਥਾਨ ਏ, ਉਹ ਇਹਨਾਂ ਨੂੰ ਕਿਉਂ ਨਹੀਂ ਦਿਖਦਾ ਪ੍ਰਚਾਰਕਾਂ ਨੂੰ? ਬੀਬੀ ਦਲੇਰ ਕੌਰ ਏਡੀ ਵੱਡੀ ਪ੍ਰਚਾਰਕ ਆ, ਇੰਟਰਨੈਸ਼ਨਲ ਏ, ਗੱਲਾਂ ਕਰਦੀ ਏ ਕਿ ਸੰਤਾਲੀਆ ਦੀ। ਸਾਡੀ ਭੈਣ ਏ, ਰੋਣ ਦਾ ਕੀ ਮਸਲਾ ਹੈ? ਹੁਣ ਤੁਸੀਂ ਮੈਨੂੰ ਸਵਾਲ ਪੁੱਛ ਲਿਆ, ਪੁੱਛਿਆ ਨਾ, ਤੇ ਜੇ ਮੈਂ ਤੁਹਾਡੇ ਕੋਲੋਂ ਭੱਜ ਜਾ ਫਿਰ ਕੋਈ ਚੰਗੀ ਗੱਲ ਹੈ? ਮੇਰਾ ਕੰਮ ਹੈ ਵੀ ਤੁਹਾਨੂੰ ਦੱਸਣਾ, ਸਹੀ ਗੱਲ ਹੈ ਨਾ?
ਉਹ ਤਾਂ ਉਹ ਤਾਂ ਰੋਂਦਿਆਂ ਦੀ ਉਹਨਾਂ ਨੇ ਵੀਡੀਓ ਪਾਈ ਕਿ ਮੈਂ ਪ੍ਰਚਾਰ ਨਹੀਂ ਕਰਾਂਗੀ, ਮੈਂ ਸਮਾਗਮਾਂ 'ਚ ਨਹੀਂ ਜਾਵਾਂਗੀ।
ਨਹੀਂ, ਗਲਤ ਗੱਲ ਆ। ਉਹਦਾ ਬਣਦਾ ਸੀਗਾ ਉੱਥੇ ਖੜਦੀ, ਉਹਨਾਂ ਨੂੰ ਇਤਿਹਾਸ ਦੱਸਦੀ ਵੀ ਦੇਖੋ ਵੀ ਮੈਂ ਆਹ ਇਤਿਹਾਸ ਪੜ੍ਹਿਆ ਹੈ। ਹਾਂ, ਜੇ ਤੁਸੀਂ ਬਾਬਾ ਜੀਵਨ ਸਿੰਘ ਦਾ ਕਹਿੰਦੇ ਉਹ ਇਤਿਹਾਸ ਮੈਂ ਜਾ ਕੇ ਦੱਸਾਂਗੀ ਤੁਹਾਨੂੰ, ਉੱਥੇ ਵਿਚਾਰ ਤੇ ਕਰਨਾ ਫਰਜ਼ ਬਣਦਾ ਸੀ ਨਾ, ਉੱਥੇ ਕੋਈ ਗਲ ਥੋੜਾ ਪੈਂਦਾ। ਤੁਸੀਂ ਦੱਸੋ ਧੀਆਂ ਭੈਣਾਂ ਦੇ ਕਿੰਨਾ ਕੋਈ ਗਲ ਪੈ ਰਿਹਾ ਪੰਜਾਬ 'ਚ? ਕਦੇ ਅੱਜ ਤੱਕ ਤੁਸੀਂ ਦੇਖਿਆ ਏਡੀ ਵੱਡੀ ਪ੍ਰਚਾਰਕ ਹੈ ਤੂੰ?
ਨਹੀਂ, ਉਹ ਉਹ ਇਹ ਵੀ ਕਹਿੰਦੇ ਨੇ ਕਈ ਵਾਰ, ਕਹਿੰਦੇ ਵੀ ਸਾਡੇ ਜਿਹੜੇ ਪੁਰਖਿਆਂ ਨੇ ਸੁਣਾਇਆ ਜਾਂ ਸਾਡੇ ਪਿਛਲੇ ਇਤਿਹਾਸਕਾਰ ਦੱਸਦੇ ਨੇ, ਅਸੀਂ ਉਸੇ ਤਰੀਕੇ ਦੇ ਨਾਲ ਇਤਿਹਾਸ ਸੁਣਾਉਂਦੇ ਹਾਂ।
ਪੁਰਖੇ ਕੌਣ ਹੁੰਦੇ ਆ? ਪੁਰਖੇ ਕੌਣ ਹੁੰਦੇ ਆ? ਇਤਿਹਾਸ ਸੁਣਿਓ। ਜੇ ਪੁਰਖਿਆਂ ਨੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਚ ਅੰਮ੍ਰਿਤ ਦੇ ਦੋ ਬਾਟੇ ਹੁੰਦੇ ਆ, ਪਤਾ ਤੁਹਾਨੂੰ? ਜਾਤ ਦੇ ਆਧਾਰ ਤੇ ਦੋ ਬਾਟੇ ਆ ਉਹ, ਕਿਤੇ ਉਂਝ ਦੋ ਬਾਟੇ ਨਹੀਂ, ਜਾਤ ਦੇ, ਅੱਧੀਆਂ ਜਾਤਾਂ ਨੂੰ ਅੱਡ, ਅੱਧੀਆਂ ਨੂੰ ਅੱਡ। ਉਹ ਕਹਿੰਦੇ ਪੁਰਖਾਂ ਦੀ ਮਰਿਆਦਾ, ਉਹ ਕਿਹੜੇ ਪੁਰਖ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਵੱਡੇ ਹੋ ਗਏ? ਉਹ ਕਿਹੜੇ ਪੁਰਖ ਸੀਗੇ ਜਿਨ੍ਹਾਂ ਨੇ ਭਾਂਡੇ ਅਲੱਗ-ਅਲੱਗ ਕਰਤੇ ਜਾਤਾਂ ਦੇ ਆਧਾਰ ਤੇ? ਉਹ ਭੁੱਚੋ ਵਾਲਾ ਟੁੱਚੂ ਸਾਧ ਕੁਰਸੀ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਹਿ ਗਿਆ, ਬਹਿ ਗਿਆ। ਤੇ ਕੀ ਉਸ ਟਾਈਮ bibi daler kaur ਬੋਲੀ? ਪੰਥ ਦੇ dhadi ਪ੍ਰਚਾਰਕ ਪੰਜਾਹ ਜਥੇ ਨੇ ਟੋਪ ਦੇ ਇੰਟਰਨੈਸ਼ਨਲ ਬੋਲੇ? ਕਿੱਡੀਆਂ ਸੰਪਰਦਾਵਾਂ ਕੋਈ ਬੋਲੀਆਂ? ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਤੁਸੀਂ ਭੁੱਲ ਗਏ, ਇੱਕ ਸਾਧ ਦੇ ਖਿਲਾਫ ਨਹੀਂ ਬੋਲੇ। ਜੇ ਅੱਜ ਇੱਕ ਬੀਬੀ ਨੂੰ ਕਿਸੇ ਨੇ ਸਵਾਲ ਪੁੱਛ ਲਿਆ, ਸਾਰਾ ਪੰਜਾਬ ਚੀਕਾਂ ਮਾਰ ਰਿਹਾ।
ਨਹੀਂ, ਪਰ ਗੁਰੂ ਸਾਹਿਬ ਨੇ ਤਾਂ ਜਾਤ ਪਾਤ ਦਾ ਵਿਤਕਰਾ ਖਤਮ ਹੀ ਕਰਤਾ ਸੀ ਜਦੋਂ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਛਕਾਇਆ।
ਅੱਜ ਵੀ ਇੱਥੇ ਤੁਸੀਂ ਜਿੰਨੇ ਸਥਾਨ ਆ, ਬਾਬਾ ਬੁੱਢੇ ਦਲ ਵਾਲੇ ਬੈਠੇ ਆ, ਬਾਬਾ ਬਕਾਲਾ ਸਾਹਿਬ ਵਾਲਾ ਅੱਜ ਵੀ ਦੋ ਬਾਟੇ ਚ ਅੰਮ੍ਰਿਤ ਛਕਾਇਆ ਜਾ ਰਿਹਾ ਹੈ। ਅੱਜ ਵੀ ਭਾਂਡੇ ਅਲੱਗ-ਅਲੱਗ ਉੱਥੇ, ਅੱਜ ਵੀ ਇੱਥੇ। ਅੱਜ ਕਿਹੜਾ ਸ਼ਹੀਦੀ ਜੋੜ ਮੇਲਾ, ਇੱਥੇ ਵੀ ਭਾਂਡੇ ਲੱਗਣੇ ਇਹਨਾਂ ਦੇ। ਇਹ ਕਹਿੰਦੇ ਸਾਡੀ ਪੁਰਖਾਂ ਦੀ ਮਰਿਆਦਾ ਹੈ। ਬੀਬੀ ਦਲੇਰ ਕੌਰ ਜੀ, ਪੁਰਖਾਂ ਦੀ ਮਰਿਆਦਾ ਨਾ ਮੰਨੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਿਆਦਾ ਮੰਨੋ। ਸਾਡੇ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਡੇ ਆ ਜਾਂ ਪੁਰਖ ਵੱਡੇ ਆ? ਇਤਿਹਾਸ ਤੇ ਵਿਚਾਰ ਕਰੋ। ਕੀ ਤੁਸੀਂ ਚਮਕੌਰ ਸਾਹਿਬ ਦੇ ਵਿੱਚ ਕਦੀ ਨਮਸਕਾਰ ਨਹੀਂ ਕੀਤੀ? ਤੁਸੀਂ ਏਡੇ ਪੰਥ ਦੇ ਪ੍ਰਚਾਰਕ ਜੇ, ਜੇ ਕੀਤੀ ਤੇ ਫਿਰ ਤੁਸੀਂ ਬਾਬਾ ਜੀਵਨ ਸਿੰਘ ਦਾ ਸਥਾਨ ਤੇ ਕਿਉਂ ਨਹੀਂ ਗਏ, ਸ਼ਹੀਦੀ ਸਥਾਨ ਤੇ? ਦੇਖੋ, ਇਹ ਬੜੀ ਵੱਡੀ ਗੱਲ ਹੈ, ਕਲਗੀ ਤੋੜੇ ਦੀ ਲੜਾਈ 'ਚ ਨਾ ਪਾਓ। ਤੁਸੀਂ ਇਹ ਵੇਖੋ ਵੀ ਚਮਕੌਰ ਦਾ ਅਖੀਰਲਾ ਸ਼ਹੀਦ ਕਿਹੜਾ,
ਇਹ ਜਾਣਬੁੱਝ ਕੇ ਫਿਰ ਕੰਟਰੋਵਰਸੀ ਖੜੀ ਕੀਤੀ ਜਾ ਰਹੀ ਵੀ ਵੰਡ ਦਿੱਤਾ ਜਾਵੇ ਕੌਮ ਨੂੰ ਅੱਧੇ ਦੋ ਹਿੱਸਿਆਂ ਦੇ ਵਿੱਚ।
ਕੌਮ ਦਾ ਕੋਈ ਏਡਾ ਮਸਲਾ ਨਹੀਂ, ਕੌਮ ਏਡੀ ਬੇਵਕੂਫ ਨਹੀਂ ਹੈਗੀ। ਇਹ ਤੁਹਾਨੂੰ ਪਤਾ ਹੈ ਵੀ ਜਥੇਬੰਦੀਆਂ ਨੇ ਹੀ ਕੋਲ ਦਿੱਤੀ ਏ, ਪੁੱਚੋ ਵਾਲੇ ਸਾਧ ਦੇ ਖਿਲਾਫ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦਿੱਤਾ ਗਿਆ ਵੀ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹੀ। ਉਹ ਵਿਵਾਦ ਨਹੀਂ ਸੀ ਖਤਮ ਹੋਇਆ, ਨਾਲ ਹੀ ਉਹਨਾਂ ਨੇ ਇੱਕ ਕਹੀ, ਸੁਣੇ ਧਿਆਨ ਨਾਲ, ਕਹੀ ਸੀ ਨਾ ਵੀ ਹਰਮੰਦਰ ਸਾਹਿਬ ਦੇ ਵਿੱਚ ਵੀ ਚੌਥਾ ਪੋੜਾ ਸੀ, ਜਿੱਥੇ ਗਰੀਬਾਂ ਦੇ ਭਾਂਡੇ ਅਲੱਗ ਸੀ, ਜਿੱਥੇ ਨਹਾਉਣ ਦੀ ਜਗ੍ਹਾ ਅਲੱਗ ਸੀ, ਪਿੰਡਾਂ 'ਚ ਖੂਹ ਅਲੱਗ ਸੀ, ਤੇ ਅਸੀਂ ਵੀ ਪੰਜ ਸਾਲ ਪਹਿਲੋਂ ਭਾਂਡੇ ਅਲੱਗ ਸੀ, ਗੱਲ ਕਹੀ। ਉਹ ਹਰਮੰਦਰ ਸਾਹਿਬ ਜਿੱਥੇ ਕਿ ਚਾਰ ਦਰਵਾਜ਼ੇ ਚਾਰਾਂ ਵਰਨਾਂ ਦੇ, ਕੋਈ ਆਵੇ ਕੋਈ ਜਾਤ ਪਾਤ ਨਹੀਂ, ਲੰਗਰ ਦੀ ਪੰਗਤ ਇੱਕ, ਚਾਰ ਪੰਜ ਤਖਤ ਤੇ ਉੱਥੇ ਅੰਮ੍ਰਿਤ ਇੱਕ ਬਾਟੇ ਛਕਾਇਆ ਜਾਂਦਾ। ਤੇ ਉਹ ਸਾਧ ਕਹਿ ਰਿਹਾ ਵੀ ਸਾਡੀ ਚ ਜਾਤ ਪਾਤ ਹੁੰਦੀ ਸੀ। ਬਵੰਜਾ ਸਕੂਲ ਹੋਣ ਉਹਦੇ ਤੇ ਕੀ ਬਵੰਜਾ ਸਕੂਲਾਂ 'ਚ ਇਹੀ ਪੜ੍ਹਾਈ ਹੋਰ ਵੀ ਜਾਤ ਪਾਤ ਕਰੋ? ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾਓ, ਸਟੇਜ ਤੇ ਬਹਿ ਕੇ ਗਾਣੇ ਗਾਓ, ਸਟੇਜ ਤੇ ਬਹਿ ਕੇ ਵਿਆਹ ਦੀਆਂ ਗੱਲਾਂ ਕਰੋ। ਉਦੋਂ ਇਹ ਢਾਡੀ ਕਿਉਂ ਨਹੀਂ ਬੋਲੇ? ਉਦੋਂ ਪ੍ਰਚਾਰਕ ਕਿਉਂ ਨਹੀਂ ਬੋਲੇ? ਹੁਣ ਕਿੰਨੇ ਬੁੱਧੀਜੀਵ ਜ਼ੋਰ ਲਾ ਰਹੇ, ਚੀਕਾਂ ਮਾਰ ਰਹੇ ਆ, ਬੀਬੀ ਨਾਲ ਧੱਕਾ ਹੋਗਾ। ਕਿਹੜਾ ਧੱਕਾ ਹੈ? ਸਵਾਲ ਹੀ ਪੁੱਛੇ ਯਾਰ, ਕੋਈ ਪੁੱਛ ਸਕਦਾ। ਸਾਡੇ ਪਰਿਵਾਰ ਦੀ ਧੀ ਆ, ਸਾਡੀ ਭੈਣ ਹੈ, ਸਵਾਲ ਪੁੱਛ ਸਕਦੇ ਆ। ਹੁਣ ਅਸੀਂ ਜਥੇਬੰਦੀ ਦੇ ਮੁਖੀ ਆ, ਤੁਸੀਂ ਸਵਾਲ ਪੁੱਛਿਆ, ਅਸੀਂ ਕੀ ਕਰੀਏ? ਰੋਣ ਲੱਗ ਜਾਈਏ ਕਿ ਅਸੀਂ ਭੱਜ ਜਾਈਏ? ਹਾਂ, ਜੋ ਅਸੀਂ ਸੁਣਿਆ ਪੜ੍ਹਿਆ ਦੱਸੋ, ਸੰਗਤ ਨੂੰ ਪਤਾ ਲੱਗੇ। ਹੁਣ ਤੁਸੀਂ ਮੈਨੂੰ ਪੁੱਛਿਆ, ਮੈਂ ਦੱਸਿਆ ਵੀ ਜੇ ਬਾਬਾ ਜੀਵਨ ਸਿੰਘ ਦੀ ਸ਼ਹੀਦੀ ਹੋਈ ਚਮਕੌਰ ਦੀ ਗੜ੍ਹੀ 'ਚ, ਉਹਨਾਂ ਦਾ ਸੱਤ ਮੰਜ਼ਲਾ ਸਥਾਨ ਖੜਾ ਕਿੱਡਾ ਗੜ੍ਹੀ ਸਾਹਿਬ ਦੇ ਨਾਲ, ਨਾਲੇ ਪੁਰਾਤਨ ਆ। ਸਨ ਅੱਸੀ ਤੋਂ ਤੇ ਸੱਤ ਮੰਜ਼ਲਾ ਸਥਾਨ ਬਣਿਆ, ਉਹ ਤੋਂ ਪਹਿਲਾਂ ਪੁਰਾਣਾ ਸਥਾਨ ਬਣਿਆ ਸੀ ਨਿੱਕੀ ਇੱਟਾਂ ਦਾ। ਇਸ ਕਰਕੇ ਵਿਵਾਦ ਦੇ ਨਾਲੋਂ ਜਦੋਂ ਸੱਚ ਦੀ ਗੱਲ ਆਉਂਦੀ ਉਦੋਂ ਢਾਡੀਆਂ ਦੇ ਮੂੰਹਾਂ ਤੇ ਚੇਪੀਆਂ ਲੱਗ ਜਾਂਦੀ ਹੈ। ਕਿੰਨੇ ਢਾਬੀ ਆ, ਹੈਗੇ ਨਾ ਢਾਡੀ, ਕਿੰਨੇ ਪ੍ਰਚਾਰਕ ਆ, ਉਦੋਂ ਕਿਉਂ ਨਹੀਂ ਬੋਲੇ ਵੀ ਸਾਧ ਨੇ ਕੁਰਸੀ ਲਾਈ, ਸਾਧ ਸਟੇਜ ਤੇ ਗਾਣੇ ਗਾ ਰਿਹਾ, ਸਾਧ ਵਿਆਹਾਂ ਦੀ ਗੱਲਾਂ ਕਰ ਰਿਹਾ, ਸਾਧ ਚੁੱਪ, ਕਿਉਂਕਿ ਉਹ ਚਾਚਾ ਤਾਇਆ ਲੱਗਦਾ। ਸਟੇਜਾਂ ਸਾਂਝੀਆਂ ਕਰਨੀਆਂ ਤੁਸੀਂ। ਅੱਜ ਜੇ ਕਿਸੇ ਨੇ ਵਿਚਾਰ ਲਈ ਪੁੱਛ ਲਿਆ ਤੇ ਸਾਰੇ ਬੀਬੀ ਦੇ ਮਗਰ ਚੀਕਾਂ ਮਾਰਦੇ ਫਿਰਦੇ, ਭੱਜੇ ਫਿਰਦੇ, ਪਾਗਲ ਹੋਏ ਫਿਰਦੇ। ਯਾਰ ਕਿੱਡਾ ਸ਼ਹੀਦੀ ਦਿਹਾੜਾ ਏ, ਸਾਹਿਬਜ਼ਾਦਿਆਂ ਦਾ ਦਿਹਾੜਾ ਕਿਹੜਾ ਏ? ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਗੁਰੂ ਗੋਬਿੰਦ ਸਿੰਘ ਦੇ ਪਾਤਸ਼ਾਹ ਦਾ ਪਰਿਵਾਰ ਵਾਰਤਾ ਖਤਮ ਹੋ ਗਿਆ ਸਾਰਾ ਜੰਗ 'ਚ, ਤੇ ਅਸੀਂ ਕਿਹੜੀ ਕੰਟਰੋਵਰਸੀ ਜੋੜੀ ਬੈਠੇ ਆ ਇੱਕ ਕਲਗੀ ਤੋੜੇ ਦੀ? ਕਲਗੀ ਤੋੜੇ ਤੇ ਕਿਉਂ ਲੜਦੇ? ਕਿਸੇ ਨੂੰ ਦਿੱਤਾ, ਬਾਬਾ ਜੀਵਨ ਸਿੰਘ ਨੂੰ, ਬਾਬਾ ਸੰਗਤ ਸਿੰਘ ਨੂੰ, ਦੋਵੇਂ ਸਾਡੇ ਜਰਨੈਲ ਏ। ਪਰ ਸ਼ਹੀਦੀ ਦੇਖੋ ਚਮਕੌਰ ਦੀ ਗੜ੍ਹੀ 'ਚ ਕਿਹਦੀ ਹੋਈ ਹੈ। ਸਾਡਾ ਦਲ ਪੰਥ ਡੇਢ ਸੌ ਸਾਲ ਤੋਂ ਸਾਡੇ ਪਰਿਵਾਰ ਸੇਵਾ ਕਰਦੇ ਆ ਰਹੇ ਆ। ਬਾਬਾ ਪ੍ਰੀਤਮ ਸਿੰਘ, ਉਹਨਾਂ ਦੇ ਅਗਾਂਹ ਬਜ਼ੁਰਗ, ਉਹਨਾਂ ਦੇ ਪੁੱਤ ਸੇਵਾ ਕਰ, ਜਥੇਬੰਦੀ ਦੇ ਹੈੱਡ ਆਫਿਸ ਹੈ ਸਥਾਨ ਉਹ ਡੇਢ ਸੌ ਸਾਲ ਤੋਂ। ਉੱਥੇ ਜਾ ਕੇ ਸਥਾਨ ਦੇਖੋ ਤੇ ਜਗ੍ਹਾ ਦੇਖੋ ਵੀ ਬਾਬਾ ਸੰਗਤ ਸਿੰਘ ਦਾ ਸ਼ਹੀਦੀ ਸਥਾਨ ਉੱਥੇ ਹੈ ਜਾਂ ਬਾਬਾ ਜੀਵਨ ਸਿੰਘ ਦਾ। ਵਿਚਾਰ ਲੜਨ ਦੀ ਲੋੜ ਹੀ ਨਹੀਂ ਹੈ ਵੀ ਤੁਸੀਂ ਮੁੱਦਾ ਬਣਾ ਲਿਆ। ਇਹ ਮੁੱਦਾ ਨਾ ਬਣਾਓ, ਮੁੱਦਾ ਸੱਚ ਤੇ ਲਿਆਓ, ਦੋ ਬਾਟਿਆਂ ਦੀ ਗੱਲ ਕਰੋ, ਸੰਪਰਦਾਵਾਂ ਚੋਂ ਜਾਤ ਪਾਤ ਦਾ ਗੰਦ ਕੱਢੋ, ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾਉਂਦਾ ਹੈ ਉਹਦੀ ਧੌਣ ਤੇ ਗੋਡਾ ਰੱਖੋ।
ਤੁਸੀਂ ਤਾਂ ਬਾਟਿਆਂ ਦਾ ਜ਼ਿਕਰ ਕਰਦੇ ਹੋ, ਦੋ ਬਾਟਿਆਂ ਦਾ, ਹੋਰ ਕੋਈ ਨਹੀਂ ਬੋਲਦਾ ਖੁੱਲ੍ਹ ਕੇ, ਕਿਉਂ ਨਹੀਂ ਬੋਲਦੇ? ਡਰਦੇ ਨੇ ਫਿਰ?
ਦੇਖੋ, ਜਿੰਨੀਆਂ ਵੀ ਸੰਪਰਦਾਵਾਂ ਦੇ ਖਿਲਾਫ ਕਿਸੇ ਨੇ ਦੋ ਬਾਟਿਆਂ ਦੀ ਗੱਲ ਕੀਤੀ, ਉਹਨਾਂ ਬੰਦਿਆਂ ਨੂੰ ਉਹਨਾਂ ਨੇ ਮਾਰਿਆ।
ਕਈ ਬੰਦੇ ਹੁਣ ਤੱਕ ਤੇ ਮਾਰਤੇ ਨਾ ਸੰਪਰਦਾਵਾਂ ਨੇ। ਸੰਪਰਦਾਵਾਂ ਨਹੀਂ ਇਹ, ਇਹ ਗੈਂਗਸਟਰਵਾਦ ਤੇ ਛੋਟਾ ਜਿਹਾ, ਅੱਜ ਤੁਰਿਆ ਗੈਂਗਵਾਰ, ਏਡਾ ਵੱਡਾ ਗੈਂਗਵਾਰ ਇਹਨਾਂ ਦਾ। ਹੁਣ ਭੁੱਚੋ ਵਾਲੇ ਨੇ ਪਖੰਡ ਕੀਤਾ, ਕੋਈ ਗੈਂਗਵਾਰ ਬੋਲਿਆ ਉਹਦੇ ਖਿਲਾਫ? ਕੋਈ ਸੰਪਰਦਾ ਦੱਸੋ, ਕੋਈ ਸਾਡੀ ਨਿਹੰਗ ਜਥੇਬੰਦੀ ਨਹੀਂ ਬੋਲੇਗੀ, ਕਿਉਂਕਿ ਉਹਨਾਂ ਦੀ ਰਿਸ਼ਤੇਦਾਰੀ ਆ। ਇਹ ਗੈਂਗਵਾਰ ਇਹਨਾਂ ਦਾ ਇਕੱਠਾ ਹੈ ਵੀ ਕਿਸੇ ਵੀ ਬੰਦੇ ਨੂੰ ਦਬਾਉਣਾ ਹੋਵੇ, ਆਪ ਇਕੱਠੇ ਰਹੋ। ਜੇ ਹੁਣ ਭੁੱਚੋ ਵਾਲਾ ਮਾਫੀ ਮੰਗਦਾ ਹੈ, ਭੁੱਚੋ ਵਾਲੇ ਦੇ ਗੱਲ 'ਚ ਤਖਤੀ ਪੈਂਦੀ ਹੈ, ਗੱਲ ਸਹੀ ਦੀ ਨਹੀਂ, ਗੱਲ ਪਹੇ ਦੀ ਆ ਜਾਣੀ ਆ ਵੀ ਜੇ ਅੱਜ ਇੱਥੋਂ ਸਵਾਲ ਪੁੱਛ ਲਿਆ, ਕੱਲ ਨੂੰ ਸਾਡੇ ਤੇ ਗੋਡਾ ਰੱਖ ਲੈਣਾ। ਇਸ ਕਰਕੇ ਉਹਦਾ ਸਾਥ ਦੇ ਰਹੇ ਸਾਧ ਦਾ।
ਤੁਸੀਂ ਕਿਹਾ ਵੀ ਜਿਹੜਾ ਬੋਲਦਾ ਉਹਨੂੰ ਮਾਰ ਦਿੱਤਾ ਜਾਂਦਾ, ਤੁਹਾਨੂੰ ਡਰ ਹੈ ਇਸ ਚੀਜ਼ ਦਾ?
ਦੇਖੋ, ਜੇ ਡਰ ਹੁੰਦਾ, ਦੇਖੋ ਖਾਲਸਾ ਪੰਥ ਤਿਆਰ ਬਰ ਤਿਆਰ ਆ। ਅਸੀਂ ਕਿਸੇ ਦੇ ਨਾਂ ਚੜ੍ਹ ਕੇ ਅੱਜ ਗਏ ਆ, ਨਾ ਕੱਲ ਜਾਣੇ। ਜਿਹੜਾ ਚੜ੍ਹ ਕੇ ਆ ਗਿਆ ਉਹਨੂੰ ਮੂੰਹ ਤੋੜ ਜਵਾਬ ਦੇਵਾਂਗੇ, ਕੋਈ ਹੋਵੇ।
ਸਰਕਾਰ ਨੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ, ਸ੍ਰੀ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਐਲਾਨਣ ਦੀ ਮੰਗ ਅੱਜ ਉੱਠ ਰਹੀ ਹੈ, ਸੰਗਤ ਕਹਿ ਰਹੀ ਆ, ਕਈ ਪੋਸਟਰ ਲਈ ਫਿਰਦੇ ਨੇ, ਇੱਕ ਪੰਡਤ ਰਾਓ ਨੇ, ਉਹ ਆਵਾਜ਼ ਬੁਲੰਦ ਕਰਦੇ ਨੇ ਪੰਜਾਬੀ ਬਾਰੇ, ਉਹਨਾਂ ਨੇ ਵੀ ਮੰਗ ਚੁੱਕੀ ਹੈ। ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੇ ਬਾਕੀ ਸ਼ਹਿਰ ਵੀ ਪਵਿੱਤਰ ਐਲਾਨੇ ਨੇ?
ਦੇਖੋ, ਫਤਿਹਗੜ੍ਹ ਸਾਹਿਬ ਬੜਾ ਵੱਡਾ ਇਤਿਹਾਸਕ ਸਥਾਨ ਆ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਜਾਂ ਦਮਦਮਾ ਸਾਰੇ ਨੇ, ਹਰਮੰਦਰ ਸਾਹਿਬ ਬਾਬਿਆਂ ਦੀ ਧਰਤੀ ਜਿਹਨਾਂ ਨੂੰ ਆਪਾਂ ਕਹਿ ਨਹੀਂ ਸਕਦੇ। ਪਰ ਯਾਰ ਪੂਰਾ ਪੰਜਾਬ ਕਿਉਂ ਨਹੀਂ ਪਵਿੱਤਰ ਹੋ ਸਕਦਾ? ਹੁਣ ਗੁਜਰਾਤ 'ਚ ਆ, ਉਹਨਾਂ ਇੱਕ ਦਿਨ 'ਚ ਦਾਰੂ ਬੰਦ ਕਰਕੇ ਡਰਾਈ ਏਰੀਆ ਕਰਤਾ। ਕੀ ਪੰਜਾਬ 'ਚ ਨਹੀਂ ਹੋ ਸਕਦਾ? ਜਾਂ ਪੰਜਾਬ ਦੇ ਸੀਐਮ ਦੇ ਲੱਤਾਂ 'ਚ ਜਾਨ ਨਹੀਂ ਹੁੰਦੀ ਕੋਈ ਵੀ ਹੋਵੇ, ਜਾਂ ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਮਜ਼ੋਰ ਹੁੰਦਾ ਜਿਹੜਾ ਫੈਸਲੇ ਨਹੀਂ ਲੈ ਸਕਦਾ। ਇਸ ਕਰਕੇ ਅਸੀਂ ਕਹਿੰਦੇ ਵੀ ਪੂਰਾ ਪੰਜਾਬ ਹੀ ਡਰਾਈ ਏਰੀਆ ਚਾਹੀਦਾ, ਨਸ਼ਾ ਨਹੀਂ ਚਾਹੀਦਾ, ਮੁਕਤ ਚਾਹੀਦਾ। ਕੋਈ ਨਸ਼ਾ ਨਾ ਹੋਵੇ, ਕੋਈ ਮਾੜਾ ਕੰਮ ਨਾ ਹੋਵੇ, ਐਡਾ ਵੱਡਾ ਕਾਨੂੰਨ ਚਾਹੀਦਾ ਪੰਜਾਬ ਦੇ ਵਿੱਚ। ਚੜ੍ਹਦੀ ਕਲਾ 'ਚ ਰਹਿ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਡਾ ਤਕੜਾ ਹੋਵੇ, ਹਰ ਇੱਕ ਫੈਸਲਾ ਇੱਕ ਟੋਕ ਕੇ ਲਵੇ। ਹੁਣ ਭੁੱਚੋ ਵਾਲਾ ਸਾਧ ਕੁਰਸੀਆਂ ਲਾ ਰਿਹਾ। ਹੁਣ ਥੋੜ੍ਹੇ ਦਿਨ ਪਹਿਲਾਂ ਤੁਸੀਂ ਬਾਹਰ ਵੀਡੀਓ ਦੇਖੀ, ਸਾਰੇ ਲੋਕ ਕੁਰਸੀਆਂ ਤੇ ਬੈਠੇ ਵਿਆਹ 'ਚ, ਗ੍ਰੰਥੀ ਨੇ ਥੱਲੇ ਬਹਾਏ।
ਥੱਲੇ ਬਿਠਾਏ ਵੀ ਥੱਲੇ
ਇਹ ਗੱਲ ਸਮਝੋ ਤੁਸੀਂ, ਜੇ ਅੱਜ ਸਾਧ ਦੇ ਖਿਲਾਫ ਨਹੀਂ ਇਹ ਬੋਲਦੇ ਤੇ ਆਉਣ ਵਾਲੇ ਟਾਈਮ ਤੇ ਤੁਹਾਨੂੰ ਹਰ ਘਰ 'ਚ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਮਿਲੇਗੀ। ਪਰ ਇਹ ਢਾਡੀਆਂ ਦੇ ਮੂੰਹ ਚੇਪੀਆਂ ਲੱਗੀਆਂ, ਜਿੰਨੇ ਬੜੇ ਬੜੇ ਪੰਥ ਦੇ ਠੇਕੇਦਾਰ ਆ, ਸਭ ਚੁੱਪ ਆ।
ਚੜਾਵਿਆਂ ਦੀ ਫਿਰ ਲਿਫਾਫਿਆਂ ਦੀ ਹੋੜ।
ਬਿਲਕੁਲ ਸਟੇਜ ਤੇ ਇਕੱਠੇ ਹੁੰਦੇ ਆ, ਇਹਨਾਂ ਨੂੰ ਸਾਰਿਆਂ ਨੂੰ ਉੱਥੇ ਦਸ ਦਸ ਵੀਹ ਵੀਹ ਹਜ਼ਾਰ, ਇਕਵੰਜਾ ਇਕਵੰਜਾ ਹਜ਼ਾਰ, ਲੱਖ ਲੱਖ ਰੁਪਇਆ ਸਟੇਜ ਤੇ ਬੋਲਣ ਦਾ ਸਾਥ ਦਿੰਦੇ ਆ, ਤਾਂ ਨਹੀਂ ਉਹਨਾਂ ਦੇ ਖਿਲਾਫ ਬੋਲਦੇ।
ਇੱਕ ਆਖਰੀ ਸਵਾਲ, ਭਾਈ ਦੀਵਾਨ ਟੋਡਰਮਲ ਦੀ ਹਵੇਲੀ ਖੰਡਰ ਹੋ ਗਈ, ਹਾਲੇ ਹੁਣ ਚਲੋ ਸੰਭਾਲ ਹੋ ਰਹੀ ਆ, ਦੁਬਾਰੇ ਕਹਿੰਦੇ ਉਸ ਦਿੱਖ ਦੇ ਨਾਲ ਤਿਆਰ ਕਰਾਂਗੇ। ਕਿਸ ਤਰੀਕੇ ਨਾਲ ਦੇਖਦੇ ਹੋ? ਸੰਗਤ ਹਾਲੇ ਵੀ ਗੁੱਸੇ ਦੇ ਵਿੱਚ ਆ ਵੀ ਕਿੰਨੇ ਅਰਸੇ ਹੋ ਗਏ, ਕਿੰਨੇ ਸਾਲ ਬੀਤ ਗਏ, ਕਿਉਂ ਨਹੀਂ ਉਸ ਤਰੀਕੇ ਦੇ ਨਾਲ ਤਿਆਰ ਕਰ ਪਾ ਰਹੀ ਸਿੱਖ ਕੌਮ?
ਦੇਖੋ, ਸਭ ਤੋਂ ਵੱਡੀ ਤੇ ਐਸਜੀਪੀਸੀ ਸਾਡੀ ਕਟਾਰੇ 'ਚ ਖੜੀ ਹੁੰਦੀ ਹੈ, ਕਿਉਂਕਿ ਸਭ ਤੋਂ ਵੱਡੀ ਸੰਸਥਾ ਅੱਜ ਦੀ ਬਣੀ ਹੋਈ ਹੈ ਸਿੱਖ ਕੌਮ ਦੀ, ਹੈ ਨਾ। ਦੇਖੋ, ਅਸੀਂ ਚਮਕੌਰ ਦੀ ਕੱਚੀ ਗੜੀ ਕਿਉਂ ਢਾਈ? ਸਾਡੀ ਸੰਤਾਂ ਨੇ, ਸਾਧਾਂ ਨੇ ਕੱਚੀ ਗੜੀ ਕਿਉਂ ਢਾਈ? ਸਾਡੇ ਕਿਹੜੇ ਕਿਹੜੇ ਇਤਿਹਾਸਕ ਬੁੰਗੇ, ਕਿਹੜੇ ਕਿਹੜੇ ਸਥਾਨ ਸਾਰੇ ਢਾਹ ਕੇ ਨਵੇਂ ਬਣਾਤੇ। ਸਾਡੇ ਕੋਲ ਹੈ ਕੀ ਦੇਖਣ ਨੂੰ?
ਜੇ ਅੱਜ ਅਸੀਂ ਆਪਣਾ ਇਤਿਹਾਸ ਬਚਾਇਆ ਹੁੰਦਾ, ਆਪਣੀ ਗੜ੍ਹੀ ਬਚਾਈ ਹੁੰਦੀ, ਤੇ ਸਾਡੇ ਬੱਚੇ ਦੇਖਦੇ ਯਾਰ ਪੁਰਾਣੀਆਂ ਚੀਜ਼ਾਂ। ਨਵੀਆਂ ਬਿਲਡਿੰਗਾਂ ਦੀ ਕੀ ਲੋੜ ਹੈ? ਨਵੀਆਂ ਬਿਲਡਿੰਗਾਂ ਤਾਂ ਬਣਾਓ ਜਿੱਥੇ ਲੋੜ ਹੈ ਯਾਰ। ਤੁਸੀਂ ਚੰਗੇ ਹਸਪੀਟਲ ਬਣਾਓ, ਚੰਗੇ ਸਕੂਲ ਬਣਾਓ, ਸਾਡੇ ਬੱਚੇ ਪੜ੍ਹਨ। ਅੱਜ ਚੀਕਾਂ ਮਰੀ ਜਾਂਦੇ ਆ। ਆਹ ਦੇਖੋ, ਸਾਰੇ ਕ੍ਰਿਸਚਨ ਬਣ ਗਏ ਮਾਝੇ ਏਰੀਏ 'ਚ। ਕਿੰਨੇ ਬਣਾਏ? ਅਸੀਂ ਬਣਾਏ। ਸਾਡੀਆਂ ਸੰਪਰਦਾਵਾਂ 'ਚ ਦੋ ਬਾਟੇ ਆ, ਲੰਗਰ ਦੀਆਂ ਦੋ ਪੰਗਤਾਂ ਸਾਡੀਆਂ, ਤੇ ਲੋਕ ਕਿੱਥੇ ਜਾਣ? ਗਰੀਬ ਲੋਕ ਉਧਰ ਭੱਜ ਗਏ। ਤੇ ਜੇ ਜਾਤ ਪਾਤ ਹੀ ਖਤਮ ਕਰ ਦੇਣ, ਪਿੰਡਾਂ 'ਚ ਗੁਰਦੁਆਰਾ ਇੱਕ ਇੱਕ ਕਰ ਦੇਣ, ਤੇ ਚੰਗੇ ਸਾਡੇ ਹਸਪੀਟਲ ਹੋਣ, ਵਧੀਆ ਹਸਪੀਟਲ, ਚੰਗੇ ਸਕੂਲ ਹੋਵੇ, ਬੱਚਿਆਂ ਦੀ ਚੰਗੀ ਵਿੱਦਿਆ ਹੋਵੇ, ਤੇ ਕਦੀ ਵੀ ਨਾ ਲੋਕ ਉਧਰ ਭੱਜ ਕੇ ਜਾਣ। ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੀਏ ਤੇ ਸਾਨੂੰ ਜਿੱਥੇ ਟੋਡਰ ਮੱਲ ਦੀ ਹਵੇਲੀ ਆ, ਉਹਨੂੰ ਬਚਾਓ, ਜਿੱਥੇ ਲੋੜ ਹੈ ਉਨੀ ਮੁਰੰਮਤ ਕਰੋ, ਪੁਰਾਤਨ ਰੱਖੋ ਵੀ ਲੋਕ ਦੇਖਣ। ਪਹਿਲਾਂ ਬੜੇ ਇਤਿਹਾਸ ਤੁਸੀਂ ਖਰਾਬ ਕਰ ਲਏ, ਪਰ ਹੁਣ ਨਹੀਂ, ਲੋਕ ਜਾਗੇ ਹੋਏ ਨੇ। ਪੁਰਾਣੇ ਇਤਿਹਾਸਾਂ ਨੂੰ, ਪੁਰਾਣੇ ਵਿਰਸਿਆਂ ਨੂੰ ਸਾਂਭ ਕੇ ਆਪਾਂ ਉਹਨਾਂ ਨੂੰ ਤਿਆਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਨੰਬਰ ਦੇ ਦਿਓ ਤੁਹਾਡਾ।
ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਵਿਚਾਰਾਂ ਦੀ ਸਾਂਝ ਪਾਈ ਗਈ। ਇੱਕ ਵਾਰ ਤਸਵੀਰ ਦਿਖਾ ਦਿੰਨੇ ਆ ਤਾਂ ਦਲ ਖਾਲਸੇ ਦੀਆਂ ਜਥੇਬੰਦੀਆਂ ਦਾ ਪੜਾਅ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਲੱਗਿਆ ਹੋਇਆ, ਜੋ ਵਾਦ ਵਿਵਾਦ ਬੀਬੀ ਦਲੇਰ ਕੌਰ ਦੇ ਵਿਚਾਰਾਂ ਤੇ ਚੱਲ ਰਿਹਾ, ਤੇ ਉਸ ਤੇ ਵੀ ਇਹਨਾਂ ਨੇ ਸਹੀ ਤੇ ਸਪਸ਼ਟ ਜਵਾਬ ਦਿੱਤਾ ਕਿ ਜਾਣਬੁੱਝ ਕੇ ਕੰਟਰੋਵਰਸੀ ਖੜੀ ਕੀਤੀ ਜਾ ਰਹੀ ਆ। ਸਾਰੇ ਹੀ ਸਾਡੇ ਸ਼ਹੀਦ ਨੇ, ਸਾਡੇ ਜਰਨੈਲ ਨੇ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਸ੍ਰੀ ਫਤਿਹਗੜ੍ਹ ਸਾਹਿਬ।